ਕਹਿੰਦੇ ਨੇ ਕਿ ਰੱਬ ਜਦੋਂ ਮਿਹਰਬਾਨ ਹੁੰਦਾ ਤਾਂ ਫਿਰ ਬੰਦੇ ਨੂੰ ਛੱਪੜ ਪਾੜ ਕੇ ਦਿੰਦਾ। ਦੱਸ ਦਈਏ ਕਿ ਇਹੋ ਜਿਹਾ ਹੀ ਇੱਕ ਮਾਮਲਾ ਮੋਗਾ ਜ਼ਿਲ੍ਹੇ ਦੇ ਪਿੰਡ ਖੋਸਾ ਕੋਟਲਾ ਦੇ ਵਿੱਚੋਂ ਸਾਹਮਣੇ ਆਇਆ, ਜਿੱਥੇ ਸੁਖਦੇਵ ਸਿੰਘ, ਜੋ ਕਿ ਕਿਸਾਨੀ ਦੇ ਨਾਲ ਨਾਲ ਦਵਾਈਆਂ ਵੇਚਣ ਦਾ ਕੰਮ ਕਰਦਾ ਸੀ, ਉਹ ਪਿਛਲੇ ਤਿੰਨ ਸਾਲਾਂ ਤੋਂ ਲਾਟਰੀ ਪਾ ਰਿਹਾ ਸੀ, ਲੇਕਿਨ ਪਹਿਲਾਂ ਉਹਦੀ ਕਿਸਮਤ ਨੇ ਸਾਥ ਨਹੀਂ ਦਿੱਤਾ ਤੇ ਇਸ ਵਾਰ ਉਸਨੇ ਨਾਗਾਲੈਂਡ ਦੀ ਛੇ ਰੁਪਏ ਵਾਲੀ ਲਾਟਰੀ ਦੀ ਪੱਚੀ ਟਿਕਟਾਂ ਖਰੀਦੀਆਂ ਅਤੇ ਪੱਚੀ ਟਿਕਟਾਂ ਦੇ ਵਿੱਚੋਂ ਇੱਕ ਟਿਕਟ ਨੇ ਸੁਖਦੇਵ ਸਿੰਘ ਦੀ ਕਿਸਮਤ ਬਦਲ ਦਿੱਤੀ। ਦੱਸਦੇ ਤੇ ਉਸ ਨੂੰ ਇੱਕ ਕਰੋੜ ਰੁਪਏ ਦੀ ਲਾਟਰੀ ਲੱਗ ਗਈ। ਉੱਥੇ ਸੁਖਦੇਵ ਸਿੰਘ ਨੇ ਦੱਸਿਆ ਕਿ ਉਸਦੇ ਘਰ ਵਧਾਈ ਦੇਣ ਵਾਲਿਆਂ ਦਾ ਲਗਾਤਾਰ ਤਾਂਤਾ ਲੱਗਿਆ ਹੋਇਆ। ਇਸ ਦੌਰਾਨ ਗੱਲਬਾਤ ਕਰਦੇ ਉਸਨੇ ਕਿਹਾ ਕਿ ਉਹ ਇੱਕ ਕੋਠੀ ਬਣਾਏਗਾ ਤੇ ਬੱਚਿਆਂ ਦੀ ਚੰਗੀ ਪੜ੍ਹਾਈ ਦੇ ਵਾਸਤੇ ਇਸ ਪੈਸੇ ਨੂੰ ਖਰਚ ਕਰੇਗਾ।
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਜੀ।
ਕਦੋਂ ਤੋਂ ਪਾ ਰਹੇ ਹੋ ਲਾਟਰੀ ਤੁਸੀਂ?
ਤਕਰੀਬਨ ਤਿੰਨ ਕੁ ਸਾਲ ਹੋ ਗਏ ਜੀ।
ਕਿਹੜੀ ਇਹ ਲਾਟਰੀ ਕਿਹੜੀ ਪਾਈ ਸੀ ਤੁਸੀਂ?
ਇਹ ਪਾਈ ਨਾਗਾਲੈਂਡ ਸਟੇਟ ਲਾਟਰੀ।
ਕਿੰਨੇ ਦੀ ਲਿੱਤੀ?
ਹੈ?
ਕਿੰਨੇ ਦੀ ਲਿੱਤੀ ਸੀ ਲਾਟਰੀ ਇਹ?
ਇਹ ਡੇਢ ਸੌ ਰੁਪਏ ਦਾ ਸੈੱਟ ਸੀਗਾ ਜੀ।
ਛੇ ਰੁਪਏ ਦੀ ਲਾਟਰੀ ਦੇ ਨੂੰ ਦੇ ਨਾਲ ਤੁਸੀਂ ਕਰੋੜਪਤੀ ਬਣੇ ਹੋ, ਕੀ ਲੱਗ ਰਿਹਾ ਹੈ? ਕਿੰਨਾ ਕੁ ਤੁਹਾਨੂੰ ਇਸ ਚੀਜ਼ ਨਾਲ
ਬਹੁਤ ਉਹ ਖੁਸ਼ੀ ਹੋ ਰਹੀ ਹੈ ਜੀ।
ਕੀ ਕਰੋਗੇ? ਕੀ ਹੁਣ ਸੋਚਿਆ ਕੀ ਹੈ ਇਹਦੇ ਬਾਰੇ?
ਸੋਚਿਆ ਘਰ-ਬਾਰ ਬਣਾਵਾਂਗੇ, ਕੋਠੀ ਪਾਵਾਂਗੇ, ਨਾਲ ਬੱਚੇ ਬੁੱਚੇ ਪੜ੍ਹਾਵਾਂਗੇ, ਸੈੱਟ ਕਰਾਂਗੇ, ਬਾਹਰ ਬਾਹਰ ਭੇਜਾਂਗੇ।
ਸੁਖਦੇਵ ਜੀ, ਵੈਸੇ ਤੁਸੀਂ ਕੀ ਕੰਮ ਕੀ ਕਰਦੇ ਹੋ? ਤੁਹਾਡਾ ਪਰਿਵਾਰ ਕੀ ਕੰਮ ਕਰਦਾ ਹੈ?
ਆਪਣਾ ਖੇਤੀਬਾੜੀ ਆ, ਨਾਲ ਆਪਣਾ ਦੁਕਾਨ ਆ ਦਵਾਈਆਂ ਦੀ।
ਦਵਾਈਆਂ ਦੀ, ਮੈਡੀਕਲ ਸਟੋਰ ਵੀ ਹੈ ਨਾਲ।
ਹਾਂਜੀ,
ਜ਼ਿਆਦਾ ਖੇਤੀਬਾੜੀ ਤੋਂ ਤਵੱਜੋ ਦਿੰਦੇ ਹੋ ਕਿ ਮੈਡੀਕਲ ਸਟੋਰ ਤੋਂ ਦਿੰਦੇ ਹੋ?
ਦੋਨੇ ਹੀ।
ਦੋਨਾਂ। ਅੱਜ ਹੁਣ ਅਹ, ਕਰੋੜ ਰੁਪਈਆ ਆਇਆ, ਕੁਛ ਪਲੈਨਿੰਗਾਂ ਬਣੀਆਂ ਹੋਣਗੀਆਂ, ਖੁਸ਼ੀਆਂ ਵੀ ਮਨਾਈਆਂ ਗਈਆਂ ਹੁਣ, ਕਿੱਦਾਂ ਦੀਆਂ ਪਲੈਨਿੰਗਾਂ ਬਣਾਈਆਂ?
ਹਜੇ ਤਾਂ ਨਹੀਂ ਕੋਈ ਪਲੈਨਿੰਗ ਬਣਾਈ, ਸੋਚਾਂਗੇ, ਕੋਈ ਗੱਲ ਨਹੀਂ।
ਕਿੱਦਾਂ ਪਤਾ ਲੱਗਿਆ ਤੁਹਾਨੂੰ ਲਾਟਰੀ ਨਿਕਲੀ ਤੁਹਾਡੀ?
ਲਾਟਰੀ ਉਹਨਾਂ ਦਾ ਫੋਨ ਆ ਗਿਆ ਸੀਗਾ ਜੀ ਕੋਟੀ ਸਿੰਘਾਂ ਤੋਂ, ਦੁ- ਦੁਕਾਨ ਵਾਲਿਆਂ ਤੋਂ ਜਿੱਥੋਂ ਲਾਟਰੀ ਖਰੀਦੀ ਸੀਗੀ, ਅਤੇ ਉਹਨਾਂ ਨੇ ਦੱਸਿਆ ਵੀ ਤੁਹਾਡੀ ਕਰੋੜ ਰੁਪਏ ਦੀ ਲਾਟਰੀ ਨਿਕਲੀ ਆ। ਅਤੇ ਫਿਰ ਮੈਂ ਚੈੱਕ ਕੀਤੀ ਲਾਟਰੀ ਅਤੇ ਵਾਕਈ ਸਾਡਾ ਨਾਮ ਲੱਗਾ ਸੀਗਾ ਜੀ।
ਜਦੋਂ ਫੋਨ ਆਇਆ ਉਦੋਂ ਯਕੀਨ ਹੋ ਗਿਆ ਸੀ?
ਯਕੀਨ ਚੈੱਕ ਕੀਤੀ ਲਾਟਰੀ ਪਹਿਲਾਂ ਜੀ, ਫਿਰ ਪਤਾ ਲੱਗਾ, ਫਿਰ ਯਕੀਨ ਆਇਆ ਜੀ।
ਅਹ, ਜਦੋਂ ਪਹਿਲਾਂ ਵੀ ਪਾਉਂਦੇ ਸੀਗੇ ਲਾਟਰੀਆਂ, ਤੁਸੀਂ ਕਿਹਾ ਤਿੰਨ ਸਾਲ ਤੋਂ ਪਾ ਰਹੇ ਹੋ, ਪਹਿਲਾਂ ਕਿਤੇ ਚਾਂਸ ਨਹੀਂ ਲੱਗਿਆ ਜਾਂ ਲੱਗਿਆ ਥੋੜ੍ਹਾ ਬਹੁਤਾ?
ਪਹਿਲਾਂ ਥੋੜ੍ਹਾ ਬਹੁਤਾ ਲੱਗਾ ਜੀ, ਜਿਵੇਂ ਕਿਤੇ ਹਜ਼ਾਰ ਦਾ, ਕਦੇ ਪੰਜ ਹਜ਼ਾਰ ਦਾ, ਇਸ ਤਰ੍ਹਾਂ ਛੇ ਹਜ਼ਾਰ ਦਾ।
ਮਤਲਬ ਕਿ ਜਿੰਨੇ ਕੁ ਪੈਸੇ ਤੁਸੀਂ ਲਾਏ ਸੀਗੇ ਹੁਣ ਤੱਕ ਤਿੰਨਾਂ ਸਾਲਾਂ 'ਚ ਤੁਹਾਡੇ ਪੂਰੇ ਹੋ ਗਏ।
ਹਾਂਜੀ, ਹੁਣ ਤਾਂ ਹੋ ਹੀ ਗਏ ਜੀ।
ਨਾ ਤੁਹਾਡਾ ਹਰਨੇਕ ਸਿੰਘ ਜੀ, ਤੁਹਾਡੇ ਬੇਟੇ ਦੀ ਲਾਟਰੀ ਨਿਕਲੀ ਹੈ ਕਰੋੜ ਰੁਪਈਏ ਦੀ, ਤੇ ਕਿੱਦਾਂ ਲੱਗ ਰਿਹਾ ਅੱਜ ਤੁਹਾਨੂੰ?
ਹਰਨੇਕ ਸਿੰਘ। ਹਾਂਜੀ, ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ। ਉਮਰ ਹੋਰ ਵੱਧ ਜਾਏਗੀ,
ਉਮਰ ਹੋਰ ਵੱਧ ਜੂਗੀ
ਵਧਾ ਤਾਂ ਨਹੀਂ ਸਕਦੇ ਪਰ ਜੀਵਨ ਤਾਂ ਚੰਗਾ ਬਣ ਜਾਊਗਾ ਨਾ। ਜੇ ਜੇ ਬੱਚੇ ਸੌਖੇ ਹੋ ਜਾਣਗੇ ਤਾਂ ਅਸੀਂ ਵੀ ਸੌਖੇ ਹੋ ਜਾਵਾਂਗੇ ਨਾਲ।
ਜੀਵਨ। ਤੇ ਕੀ ਕਾਰੋਬਾਰ ਕੀ ਕਰਦੇ, ਕਿੰਨੀ ਪੈਲੀ ਦਾ?
ਕਾਰੋਬਾਰ ਖੇਤੀ ਕਰਦੇ ਹਾਂ ਜੀ।
ਅੱਛਾ, ਤੁਸੀਂ ਖੇਤੀ ਕਰਦੇ ਹੋ।
ਹਾਂ, ਕਿੰਨੇ ਛੇ ਕਿੱਲੇ ਜ਼ਮੀਨ ਹੈ, ਛੇ ਕਿੱਲੇ ਜ਼ਮੀਨ ਹੈ।
ਕਿੰਨੀ ਪੈਲੀ ਕਿੰਨੀ ਹੈਗੀ ਤੁਹਾਡੇ? ਛੇ ਕਿੱਲੇ ਜ਼ਮੀਨ। ਪਿੰਡ ਦੀ ਹੈ, ਸ਼ਹਿਰ ਪਿੰਡ ਦੀ ਹੈ ਤੁਹਾਡੀ ਜ਼ਮੀਨ? ਪਿੰਡ ਦੀ ਹੈ, ਪਿੰਡ ਦੀ ਹੈ।
ਹਾਂਜੀ, ਪਿੰਡ 'ਚ ਹੀ ਹੈ।
ਤੇ ਹੁਣ ਘਰ 'ਚ ਬੜੀ ਮਾਇਆ ਆ ਰਹੀ ਹੈਗੀ ਹੈ, ਲక్ష్ਮੀ ਆਈ ਹੈ। ਤੇ ਕੀ
ਹਾਂਜੀ ਹਾਂਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ ਜੀ?
ਉਹ ਇੱਕ ਹੀ ਬੱਚਾ, ਦੋ ਲੜਕੀਆਂ ਹੈ, ਉਹ ਵਿਆਹੀਆਂ ਆਪਣਾ ਆਪਣੇ ਚਲੇ ਗਈਆਂ। ਹਾਂ।
ਫਿਰ ਹੁਣ ਖੁਸ਼ੀਆਂ ਮਨਾਈਆਂ ਜਾ ਰਹੀਆਂ
ਹਾਂਜੀ, ਬਹੁਤ ਜ਼ਿਆਦੇ ਆ।
ਤੇ ਮੁੰਡਾ ਤੁਹਾਡਾ ਲਾਟਰੀ ਜਦੋਂ ਪਾਉਂਦਾ ਸੀ ਤੁਹਾਨੂੰ ਦੱਸਦਾ ਸੀ ਵੀ ਮੈਂ ਲਾਟਰੀ ਪਾ ਕੇ ਆਉਣਾ?
ਉਹ ਜਿਹੜੀ ਤਾਂ ਕੋਟ ਸੇਖਾਂ ਪਾਉਂਦਾ ਸੀ, ਉਹ ਤਾਂ ਸਾਨੂੰ ਪਤਾ ਲੱਗ ਜਾਂਦਾ, ਦੱਸ ਦਿੰਦਾ ਸੀ।
ਹਾਂ।
ਜਿਹੜੀ ਆਹ ਲਾਟਰੀ ਪਾਈ ਹੈ ਵੱਡੀ, ਇਹ ਇਹਨੇ ਸਾਨੂੰ ਦੱਸਿਆ ਵੀ ਮੈਨੂੰ ਤਿੰਨ ਸਾਲ ਹੋ ਗਿਆ ਪਾਉਂਦੇ ਨੂੰ, ਜਾਂ ਦੋ ਸਾਲ ਹੋ ਗਿਆ, ਜਾਂ ਸਾਲ ਹੋ ਗਿਆ, ਇਹ ਇਹਦਾ ਸਾਨੂੰ ਕੋਈ ਪਤਾ ਨਹੀਂ।
ਪਤਾ ਨਹੀਂ ਲੱਗਿਆ।
ਨਹੀਂ।
ਤੇ ਫਿਰ ਇਹਨੇ ਹੁਣ ਦੱਸਿਆ ਤੁਹਾਨੂੰ?
ਹਾਂ ਆ ਹੁਣ ਤਾਂ ਜਦੋਂ ਜਦੋਂ ਆ ਗਿਆ, ਕਾਟ ਆ ਗਿਆ, ਤਾਂ ਇਹ ਫਿਰ ਤਾਂ ਪਤਾ ਲੱਗ ਹੀ ਜਾਣਾ, ਫਿਰ ਹੀ ਦੱਸਿਆ। ਹਾਂ ਹਾਂ।